ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਆਪਣਾ ਨੰਬਰ ਹੈ ਚੁਰਾਸੀ ਦੋ ਸੱਤ ਜ਼ੀਰੋ ਇੱਕ ਨੌ ਅੱਠ ਇੱਕ ਸੱਤ। ਅੱਜ ਦੀ ਵੀਡੀਓ ਮੈਂ ਆਪਣੇ ਘਰੋਂ ਕਵਰ ਕਰਦਾ ਪਿਆ, ਪਿੰਡ ਦੀਪਗੜ, ਜ਼ਿਲ੍ਹਾ ਬਰਨਾਲਾ। ਬਾਈ ਜੀ ਆਪਣਾ ਬਰਨਾਲਾ ਜ਼ਿਲ੍ਹਾ, ਸ਼ਹਿਣਾ ਭਦੌੜ ਦੇ ਕੋਲੇ ਮੇਰਾ ਪਿੰਡ ਆ ਗਿਆ ਦੀਪਗੜ, ਭਦੌੜ ਦੇ ਬਿਲਕੁਲ ਨਜ਼ਦੀਕ ਆ। ਮੋਬਾਈਲ ਨੰਬਰ ਹੈ ਮੇਰਾ ਚੁਰਾਸੀ ਦੋ ਸੱਤ ਜ਼ੀਰੋ ਇੱਕ ਨੌ ਅੱਠ ਇੱਕ ਸੱਤ। ਤੁਹਾਨੂੰ ਸਾਰੇ ਭਰਾਵਾਂ ਨੂੰ ਪਤਾ ਹੈ ਕਿ ਆਪਾਂ ਵੀਡੀਓ ਪਾਉਣ ਦਾ ਕੰਮ ਅਤੇ ਨਾਲ ਆਪਣਾ ਕੱਟੀਆਂ ਝੋਟੀਆਂ ਦਾ ਹੋਲਸੇਲ ਦਾ ਵਪਾਰ ਦਾ ਕੰਮ। ਇਹ ਨਹੀਂ ਗੱਲ ਵੀ ਇੱਕ ਦਿਨ ਕੱਟੀ ਹੁੰਦੀ ਆ, ਅੱਜ ਆ ਗਈ, ਕੱਲ੍ਹ ਨੂੰ ਹੋਣੀ ਨਹੀਂ। ਪੱਕਾ ਮੇਲਾ ਉਹ ਨਹੀਂ ਕੰਮ। ਸਾਉਣ ਦੇ ਮਹੀਨੇ ਦਾ ਹਰ ਇੱਕ ਥਾਂ 'ਤੇ ਆਪਾਂ ਨੂੰ ਬਿਸਕੁਟਾਂ ਦੇ ਭੱਠ ਮਿਲ ਜਾਂਦੇ ਆ, ਪਰ ਜਦੋਂ ਆਪਾਂ ਲੋਹੜੀ ਨਜ਼ਦੀਕ ਆ ਜਾਂ ਸਰਦੀ 'ਚ ਆਪਣਾ ਜੀਅ ਕਰੇ ਬਿਸਕੁਟ ਜੇ ਕਢਾਉਣੇ ਆ, ਤਾਂ ਉਦੋਂ ਆਪਾਂ ਨੂੰ ਬਾਈ ਜੀ ਦੁਕਾਨ ਲੱਭਣੀ ਪੈਂਦੀ ਆ। ਤਾਂ ਗੱਲ ਕਿਸੇ ਨਾਲ ਆਪਾਂ ਲਾ ਕੇ ਨਹੀਂ ਕਰਦੇ ਪਏ। ਮੇਰੇ ਕਹਿਣ ਦਾ ਭਾਵ ਇਹ ਹੈ, ਮੇਰਾ ਬਾਰਾਂ ਮਹੀਨੇ ਤੀਹ ਦਿਨ ਪੱਕਾ ਕੰਮ ਆ। ਜਦੋਂ ਮਰਜ਼ੀ ਜਿੱਥੋਂ ਮਰਜ਼ੀ ਵੀਰ ਆਵੇ, ਤੁਹਾਡਾ ਕੱਟੀ ਝੋਟੀ ਖਰੀਦਣ ਦਾ ਬਾਈ ਜੀ ਮਨ ਹੋਣਾ ਚਾਹੀਦਾ। ਤਾਂ ਤੁਹਾਨੂੰ ਇਹ ਨਹੀਂ ਗੱਲ ਵੀ ਇੱਥੇ ਆਉਂਗੇ ਤਾਂ ਨਿਰਾਸ਼ ਹੋ ਕੇ ਚਲੇ ਜਾਓਗੇ, ਯਾਰ ਬਾਈ ਕੱਟੀ ਸਾਨੂੰ ਨਹੀਂ ਮਿਲੀ। ਆਪਣੇ ਇਸ ਬਗਲ ਦੇ ਵਿੱਚ ਨੀਅਰ ਅਬਾਊਟ ਆਪਣੇ ਕੋਲੇ ਤੀਹ ਤੋਂ ਪਲੱਸ ਜਾਨਵਰ ਹਰ ਵਕਤ ਬਾਈ ਜੀ ਹੁੰਦੇ ਆ ਤੇ ਰੇਟ ਵੀ ਹਰ ਇੱਕ ਪ੍ਰਕਾਰ ਦਾ ਹੁੰਦਾ ਆਪਣੇ ਕੋਲੇ। ਤਾਂ ਕਿ ਬਾਈ ਜੀ ਇੱਥੇ ਨਿਰਾਸ਼ ਹੋਣ ਵਾਲਾ ਕੰਮ ਤਾਂ ਕੋਈ ਹੈ ਨਹੀਂ ਗਾ। ਕੋਈ ਇਹ ਨਹੀਂ ਗੱਲ ਕਿ ਆ ਕੇ ਵੀਰ ਕਹਿ ਸਕਦਾ ਬਾਈ ਜੀ ਅਸੀਂ ਢਿੱਲੋਂ ਦੇ ਫਾਰਮ 'ਤੇ ਚਲੇ ਗਏ, ਸਾਨੂੰ ਉੱਥੇ ਕੱਟੀ ਮਿਲੀ ਨਹੀਂ। ਰੇਟ ਕੱਟੀ ਪਸੰਦ ਆਉਣੀ ਨਾ ਪਸੰਦ ਆਉਣੀ ਤੁਹਾਡੀ ਆਪਦੇ ਮਨ 'ਤੇ ਡਿਪੈਂਡ ਆ। ਪਰ ਇੱਥੇ ਮੇਰੇ ਇਸ ਬਗਲ ਦੇ ਵਿੱਚ ਇਹ ਗੱਲ ਕੋਈ ਇਹ ਨਹੀਂ ਗੱਲ ਵੀ ਫੋਕੇ ਡਾਇਲੋਗ ਮਾਰੀ ਜਾਂਦਾ ਮੈਂ, ਕਹਿਤੀ ਤਾਂ ਕਹਿਤੀ ਗੱਲ, ਜੱਟ ਦਾ ਪੁੱਤ ਆ। ਇਸ ਬਗਲ ਦੇ ਵਿੱਚ ਬਾਈ ਜੀ ਕੱਟੀ ਨਹੀਂ ਹੈਗੀ, ਪੂਰੇ ਵਰਲਡ ਦੇ ਵਿੱਚੋਂ, ਪੰਜਾਬ ਨਹੀਂ, ਇੰਡੀਆ ਨਹੀਂ, ਦੁਨੀਆ ਭਰ ਦੇ ਵਿੱਚੋਂ ਉਹਦੀ ਜਹਾਜ਼ ਦੀ ਟਿਕਟ ਦਾ ਖਰਚਾ ਵੀ ਆਪਾਂ ਦੇਵਾਂਗੇ। ਅੱਧਾ ਖਰਚਾ ਇੱਕ ਪਾਸੇ ਦਾ ਮੇਰਾ ਹੋਊਗਾ ਜੇਕਰ ਇੱਥੇ ਕੱਟੀ ਬਾਈ ਜੀ ਨਹੀਂ ਹੈਗੀ। ਥੋਕ ਦਾ ਕੰਮ ਆ। ਸਿੰਗ ਵਗੈਰਾ ਦੇਖੋ ਕੱਟੀਆਂ ਦੇ, ਐਨ ਕੁੰਡੇ ਸਿੰਗ ਤੇ ਸਾਫ ਸੁਥਰੀਆਂ ਕੱਟੀਆਂ। ਜਿਹੜਾ ਤੁਸੀਂ ਕਹਿੰਦੇ ਵੀ ਸਾਨੂੰ ਪਿੱਠ ਪੁੜੇ ਦੀ ਬਣਤਰ ਚੰਗੀ ਕੁਆਲਿਟੀ ਚਾਹੀਦੀ ਆ, ਇਹੋ ਜਿਹੀ ਕੱਟੀ ਜੇ ਮੈਂ ਕੱਲੀ ਕੱਢ ਕੇ ਵੇਚਣੀ ਹੋਵੇ, ਇਹਦੀ ਮਾਂ ਜੀ ਫਲਾਨਾ ਰਿਕਾਰਡ ਸੀ, ਇਹ ਫਲਾਨੇ ਸੀਮਨ ਦੀ ਆ, ਇਹਦਾ ਪਝੱਤਰ ਹਜ਼ਾਰ, ਪਝੱਤਰ ਕੁਛ ਨਹੀਂ, ਪਝੱਤਰ ਪਝੱਤਰ, ਸਿਰਫ ਤੇ ਸਿਰਫ ਬਵੰਜਾ ਹਜ਼ਾਰ ਰੁਪਈਆ ਬਾਈ ਜੀ ਇਹਦਾ ਲੈਣਾ ਹੈਗਾ। ਜੇ ਕੋਈ ਵੀਰ ਕਹਦੇ ਵੀ ਉਣੰਜਾ ਦੀ ਹੋ ਜੂ, ਹੋਣੀ ਨਹੀਂ ਵੀਰ ਮੇਰੇ। ਆਹ ਦੇਖੋ ਸਿੰਗ ਬਾਈ ਜੀ, ਰੁਪਈਆ ਲੰਘਾ ਕੇ ਦੇਖ ਲਿਓ, ਲੰਘ ਗਿਆ ਤਾਂ ਕੱਟੀ ਛੋਟੀ ਆ ਫਰੀ ਬਾਈ ਜੀ। ਕੁੰਡਾ ਸਿੰਗ ਜਮਾ ਤੇ ਐਨ ਮੁੱਠੀ ਵਾਲਾ ਸਿੰਗ ਤੇ ਨਿੱਕਾ ਨਿੱਕਾ ਨਾਲ। ਹੋਰ ਦੇਖੋ ਆਹ ਕੱਟੀ ਹੋਰ ਆ ਗਈ, ਇਹਦਾ ਮਾੜਾ ਜਿਹਾ ਸਿੰਗ ਰਾਉਂਡਾ ਮੁੜਨਾ ਸਟਾਰਟ ਹੋ ਗਿਆ। ਖੀਰੀਆਂ ਕੱਟੀਆਂ ਝੋਟੀਆਂ, ਕੀ ਕਹਿੰਦਾ ਇੱਕ ਦੀ ਸੱਕ ਦੰਦ ਤੋੜ ਗਈ ਹੋਵੇ। ਤੇ ਆਹ ਕੱਟੀ ਦੇਖੋ ਯਾਰ, ਪਿੱਠ ਪੁੜੇ ਦੀ ਬਣਤਰ ਇਹੋ ਜਿਹੀਆਂ ਆਉਣਗੀਆਂ ਇਕਵੰਜਾ ਬਵੰਜਾ ਹਜ਼ਾਰ ਦੇ ਵਿੱਚ। ਜੇਕਰ ਤੁਸੀਂ ਉਦੋਂ ਪੈਸੇ ਘੱਟ ਲਾਉਣੇ ਆ ਤਾਂ ਇਹੋ ਜਿਹੀਆਂ ਕੱਟੀਆਂ ਆ ਜਾਣਗੀਆਂ ਤੀਹ ਹਜ਼ਾਰ ਤੋਂ ਅੰਦਰ ਬਾਈ ਜੀ, ਤੀਹ ਤੋਂ ਅੰਦਰ ਆਉਣਗੀਆਂ ਕੱਟੀਆਂ ਇੱਦਾਂ ਦੀਆਂ। ਜੇਕਰ ਉਦੋਂ ਬਜਟ ਤੁਹਾਡਾ ਥੱਲੇ ਆ ਤਾਂ ਇਹੋ ਜਿਹੀਆਂ ਕੱਟੀਆਂ ਪੰਦਰਾਂ ਸਤਾਰਾਂ ਹਜ਼ਾਰ ਦੀ ਰੇਂਜ ਵਾਲੇ ਵੀ ਆਪਣੇ ਕੋਲ ਬਾਈ ਜੀ ਹੈਗੀਆਂ ਹੈਗੀਆਂ। ਇਹ ਆਪਾਂ ਦਿਖਾਈਆਂ ਕੱਟੀਆਂ ਵੱਡੀਆਂ ਤੇ ਵਿੱਚ ਛੋਟੇ ਰੇਟ ਵੀ ਹੈਗੇ ਆ। ਰੇਟ ਆਪਣੇ ਕੋਲ ਜਿਹੜੇ ਸਟਾਰਟਿੰਗ ਹੁੰਦੇ ਆ ਨੀਅਰ ਅਬਾਊਟ ਅੱਜ ਪੰਦਰਾਂ ਹਜ਼ਾਰ ਤੋਂ ਬਾਈ ਜੀ ਕੱਟੀ ਸ਼ੁਰੂ ਹੋਣੀ ਆ ਤੇ ਬਵੰਜਾ ਹਜ਼ਾਰ ਤੇ ਐਂਡ ਹੋ ਜਾਊਗਾ। ਜਿਹੜੀ ਕੱਟੀ ਬਾਈ ਜੀ ਬਵੰਜਾ ਹਜ਼ਾਰ ਦੀ ਹੋਊਗੀ, ਤੁਹਾਡੀ ਕਿਸਮਤ ਆ। ਦੇਖੋ ਨੀਲੀ ਰਾਵੀ ਦਾ ਲੰਡੇ ਦਾ ਬੱਚਾ ਸਾਹਣ ਆਪਣਾ ਵਿੱਚ ਹੁੰਦਾ, ਕਿਉਂਕਿ ਲੰਡਾ ਸਾਹਣ ਮੈਨੂੰ ਨੀਲੀ ਰਾਵੀ ਬਹੁਤ ਪਸੰਦ ਸੀ ਸਾਹਣ ਮੇਰਾ, ਉਹਦਾ ਬੱਚਾ ਮੈਂ ਘਰੇ ਰੱਖਿਆ ਹੋਇਆ, ਇਹ ਮੈਂ ਸੇਲ ਨਹੀਂ ਕਰਦਾ। ਵਿੱਚ ਵੀਰੇ ਕਹਿੰਦਾ ਬਾਈ ਸਾਹਣ ਲੈਣਾ ਕੱਟਾ ਬਾਈ ਪੰਜਾਹ ਦਾ ਸੱਠ ਦਾ ਜਿਹਦੇ ਬਾਈ ਜੀ ਵੇਚਿਆ, ਚੰਗੀ ਕੀਮਤ ਲੱਗੀ ਵੇਚਾਂਗੇ, ਨਹੀਂ ਸੌ ਵੈਸੇ ਵੇਚਣ ਦਾ ਕੋਈ ਮਨ ਨਹੀਂ। ਤੇ ਇੱਕ ਚੀਜ਼ ਹੋਰ ਦਾ ਇਹਦੇ ਸਾਹਣ ਬਾਰੇ, ਜਿਵੇਂ ਹੁਣ ਸਾਉਣ ਦਾ ਮਹੀਨਾ ਆ ਗਿਆ ਨਾ, ਕਿਸੇ ਨੇ ਮੱਝ ਕ੍ਰੋਸ ਕਰਾਉਣੀ ਆ ਕਰਵਾ ਸਕਦੇ ਉਦੋਂ, ਕਿਉਂਕਿ ਲੰਡੇ ਦਾ ਬੱਚਾ ਡਾਇਰੈਕਟ ਸੋਹਣੀ ਬਰੀਡ ਤਿਆਰ ਕਰੂਗਾ। ਟੈਸਟੀਕਲ ਵਗੈਰਾ ਦੇਖੋ ਕੱਟੇ ਦੇ ਹਲ ਦਾ ਪਾਣੀ ਚੋਂ ਨਿਕਲ ਕੇ ਆਏਗਾ ਤੇ ਸਿਰਫ ਦੋ ਦੰਦ ਹੋਇਆ ਕੱਟਾ, ਦੰਦ ਕੱਢੀ ਜਾਂਦਾ ਹਲੇ। ਤੇ ਗੱਲ ਦੱਸਦੇ ਕੱਟੀਆਂ ਬਾਰੇ ਆਪਾਂ, ਜਦੋਂ ਬਵੰਜਾ ਹਜ਼ਾਰ ਤੇ ਗੱਲ ਜਾਊਗੀ ਇਦਾਂ ਦੀ ਕੱਟੀ ਤੁਹਾਨੂੰ ਮਿਲੂਗੀ। ਜਿਹੜਾ ਅੱਜ ਬਵੰਜਾ ਹਜ਼ਾਰ ਦੇ ਰੇਟਾਂ ਦੀ ਗੱਲ ਕਰ ਰਹੇ ਆ, ਇੱਕੀ ਜੁਲਾਈ ਬਾਈ ਜੀ ਦੋ ਹਜ਼ਾਰ ਪੱਚੀ। ਹੁਣ ਇਹ ਕੱਟੀ ਦੀ ਗੱਲ ਕੋਈ ਆ ਕੇ ਅੱਜ ਤੋਂ ਦਸਾਂ ਦਿਨਾਂ ਨੂੰ ਕਰਦੇ ਬਾਈ ਬਵੰਜਾ ਦੀ ਦੇ ਦੇ ਵੀਰ ਜੀ, ਨਹੀਂ ਹੋਣੀ ਸੌਰੀ, ਕਿਉਂਕਿ ਬਾਈ ਜੀ ਡੇਲੀ ਖਰਚਾ ਖਾਂਦੀਆਂ, ਦੋ ਬੰਦੇ ਆ ਮੇਰੇ ਰੱਖੇ ਵੇ ਤੇ ਉਹ ਦੇਖੋ ਚਾਰ ਪਾ ਕੇ ਰੱਖਤਾ ਅੱਠ ਕਿੱਲਿਆਂ ਦਾ, ਇਹਨਾਂ ਦੇ ਵਾਸਤੇ ਹੀ ਆ। ਕੱਚਾ ਆਪਾਂ ਭਾਅ ਲਾਏ ਤਾਂ ਪਸ਼ੂ ਬਾਈ ਜੀ ਦਿੰਦੇ ਨਹੀਂ, ਵਪਾਰ ਕਰਦੇ ਆ, ਦੋ ਪੈਸੇ ਉਸ ਦੇ ਵਿੱਚੋਂ ਬਣਦੇ ਆ ਤਾਂ ਆਪਾਂ ਸੇਲ ਕਰ ਦਿੰਦੇ ਆ। ਵਿੱਚ ਵੀ ਇੱਦਾਂ ਝੋਟੀਆਂ ਕਹਿੰਦੇ ਬਾਈ ਪੱਚੀ ਹਜ਼ਾਰ ਲੈਣਾ ਤੀ ਬਾਈ ਜੀ ਕੋਈ ਨਹੀਂ ਦਿੰਦਾ, ਤੇ ਕੋਈ ਆਪਣੇ ਰਾਤ ਨੂੰ ਖੋਲ੍ਹ ਕੇ ਲਿਆਂਦੀਆਂ ਵੀ ਭਾਅ ਲਾ ਕੇ ਲਿਆਂਦੀਆਂ ਵੀ ਆ। ਦੂਜੀ ਗੱਲ ਪੰਦਰਾਂ ਹਜ਼ਾਰ ਤੋਂ ਰੇਟ ਸ਼ੁਰੂ ਆ। ਵਿੱਚ ਵੀਰ ਕਹਿੰਦਾ ਬਾਈ ਸਾਡੇ ਘਰੇ ਪਹੁੰਚ ਕਰਦੇ, ਸਾਨੂੰ ਵੀਡੀਓ ਪਾ ਦੇ, ਵੀਡੀਓ ਬਾਈ ਜੀ ਨਹੀਂ ਪਾਈ ਜਾਂਦੀ, ਗੱਡੀ ਕਰਵਾ ਕੇ ਦਊਂਗਾ, ਕਿਰਾਇਆ ਤੁਹਾਡਾ ਹੋਊਗਾ, ਕੋਈ ਮੇਰੇ ਕੋਲ ਆਪਦੀ ਗੱਡੀ ਨਹੀਂ ਹੈਗੀ, ਜਿਹੜਾ ਮਾਰਕੀਟ 'ਚ ਰੇਟ ਚੱਲਦਾ ਉਹ ਕਿਰਾਇਆ ਹੋਊਗਾ, ਗੱਡੀ ਕਰਵਾ ਕੇ ਦੇਵਾਂਗੇ। ਕੋਲੇ ਆ ਕੇ ਦੇਖੋ, ਜਿਹੜੀ ਚੀਜ਼ ਤੁਹਾਡੇ ਪਸੰਦ ਆ ਉਹ ਤੁਹਾਨੂੰ ਕੱਟੀ ਮਿਲੂਗੀ। ਉਹ ਨਹੀਂ ਚੱਕਰ ਕਈ ਵਾਰ ਵੀਰ ਹੁੰਦੇ ਆ ਮੰਨ ਕੇ ਚਲੋ ਵਪਾਰ ਕਰਦੇ ਆ, ਇਹ ਤਾਂ ਜੀ ਸਾਡੀ ਘਰੇ ਰੱਖੀ ਵੀ ਆ, ਅਸੀਂ ਵੇਚਣੀ ਨਹੀਂ। ਇਹਨਾਂ ਵਿੱਚ ਸਿਰਫ ਇੱਕ ਕੱਟੀ ਵਿਕਦੀ ਫਿਰਦੀ ਆ, ਉਹ ਮੇਰੀ ਕੋਨੇ ਵਾਲੀ ਮੱਝ ਦੀ ਜਿਹੜੀ ਮੇਰੀ ਘਰੇ ਰੱਖੀ, ਕੰਨ ਉਹਦਾ ਵੱਢਿਆ ਹੋਇਆ, ਉਹ ਕੱਟੀ ਮੈਂ ਨਹੀਂ ਸੇਲ ਕਰਦਾ। ਐਵੇਂ ਆ ਕੇ ਮੈਨੂੰ ਕੋਈ ਪੰਜਾਹ ਕਹੇ ਸੱਠ ਕਹੇ ਦੇ, ਬਾਕੀ ਸਾਰੀਆਂ ਦੀਆਂ ਸਾਰੀਆਂ ਜਿਹੜੀਆਂ ਖੜੀਆਂ ਤੁਹਾਡੇ ਆ ਕੇ ਪਸੰਦ ਆਉਣਗੀਆਂ ਤੁਹਾਨੂੰ ਬਾਈ ਜੀ ਕੱਟੀਆਂ ਮਿਲਣਗੀਆਂ। ਸੋ ਆਹ ਦੇਖੋ ਕੱਟੀਆਂ ਕੋਲੇ ਆ ਗਈ ਜਮਾਂ, ਬੜੇ ਸ਼ੌਂਕ ਨਾਲ ਪਾਲੀ ਵੀ ਸੀ ਜਿਹੜੇ ਬੰਦੇ ਤੋਂ ਆਪਾਂ ਖਰੀਦ ਕੇ ਲੈ ਕੇ ਆਏ ਆ। ਆਹ ਦੇਖੋ ਨੀਲੀ ਰਾਵੀ ਦੀ ਕੱਟੀ, ਅੱਖ ਇਹਦੀ ਮਣਕ ਨਹੀਂ ਹੈਗੀ, ਇੱਦਾਂ ਦੀ ਕੱਟੀ ਤੁਹਾਨੂੰ ਮਿਲ ਜੂਗੀ ਚਾਲੀ ਤੋਂ ਅੰਦਰ ਬਾਈ ਜੀ। ਆਹ ਕੱਟੀ ਆ ਜਾਊਗੀ ਪੰਜਾਹ ਤੋਂ ਅੰਦਰ। ਵੱਡੀਆਂ ਝੋਟੀਆਂ ਜਿਹੜੀਆਂ ਝੋਲੀਆਂ ਲੁੱਕ ਲੁੱਕ ਕਰਦੀਆਂ। ਹੁਣ ਕਾਰਨ ਕੀ ਆਪਾਂ ਦੋ ਝੋਟੀਆਂ ਬੰਨ੍ਹ ਲਈਏ, ਚਾਰ ਬੰਨ੍ਹ ਲਈਏ ਹਨਾ, ਉਹਨਾਂ ਦੀਆਂ ਮਾਵਾਂ ਦਾ ਰਿਕਾਰਡ ਬਣਾ ਦਈਏ ਸੋਲਾਂ ਕਿਲੋ ਸਤਾਰਾਂ ਕਿਲੋ। ਸੋ ਜਿਵੇਂ ਕਹਿੰਦੇ ਵੀ ਨਿੱਤ ਜੇ ਮੰਨ ਕੇ ਚੱਲ ਖੇਤੀ ਕਰਨੀ ਆ, ਸੰਦ ਬਾਈ ਜੀ ਆਪਦੇ ਚਾਹੀਦੇ ਆ। ਉਹੀ ਕੰਮ ਕਹਾਵਤ ਵਪਾਰ ਦੇ ਵਿੱਚ ਇਹਨਾਂ ਦੇ। ਹੁਣ ਆਹ ਕੱਟੀ ਦੇਖੋ, ਇਹਦਾ ਮੂੰਹ ਦੇਖ ਕੇ ਜੇ ਲੱਗਦਾ ਕੋਹੇ ਨੂਰ ਦੀ, ਮੈਂ ਚੱਕ ਦਿੰਦਾ ਕੋਹੇ ਨੂਰ ਦੀ ਆ, ਵੇਚਦਾ ਕਿ ਕੀ ਫਾਇਦਾ। ਉਹ ਕਹਿੰਦਾ ਉੱਥੇ ਅਮਲਾਂ ਦੇ ਹੋਣੇ ਨੇ ਨਿਬੇੜੇ, ਕਿਸੇ ਦੀ ਤੇਰੀ ਬਾਤ ਪੁੱਛਣੀ, ਰੱਬ ਦਾ ਦਿੱਤਾ ਸਭ ਕੁਛ ਆ। ਕਹਿੰਦਾ ਕੋਠੀ ਘਰ ਪੈਲੀ ਚੰਗੀ ਹੈ ਨਾ ਕਿਸੇ ਗੱਲ ਦੀ ਤੰਗੀ ਏ, ਕਾਹਦੇ ਪਿੱਛੇ ਠੱਗੀਏ ਮਰੇ। ਜਦੋਂ ਆ ਪਰਮਾਤਮਾ ਚੰਗੇ ਥਾਂ ਲਵਾ ਦੇ, ਕਹਿੰਦੇ ਚਿੱਟੇ ਕੋਟ ਤੇ ਕਾਲੇ ਕੋਟ ਤੋਂ ਬਚਾ ਦੇਵੇ, ਕੀ ਫਾਇਦਾ ਠੱਗੀਆਂ ਮਾਰਨ ਦਾ।
ਆਪਦੇ ਮਨੋਂ ਜੋ ਕੰਮ ਮੈਂ ਕਰਦਾ ਪਿਆ, ਸੱਚੀ ਨੀਤ ਨਾਲ ਕਰਦਾ ਪਿਆ। ਸੋ ਜੱਗ ਦਾ ਕਹਿੰਦੇ ਕਿਸੇ ਤੋਂ ਜਿੱਤਿਆ ਜਾਂਦੇ ਨਹੀਂ, ਕੋਈ ਠੱਗ ਵੀ ਕਹਿੰਦਾ, ਕੋਈ ਚੋਰ ਵੀ ਕਹਿੰਦਾ। ਸੋ ਅੱਡੋ ਅੱਡੀ ਸੋਚ ਆ ਬੰਦੇ ਨੂੰ, ਕਿਸੇ ਨੂੰ ਇਹ ਕੰਮ ਨਹੀਂ ਚੰਗਾ ਲੱਗਦਾ। ਮੇਰੇ ਮਨ ਨੂੰ ਇਹ ਕੰਮ ਮੈਨੂੰ ਚੰਗਾ ਲੱਗਦਾ ਗਾ। ਸੋ ਇਸ ਕੰਮ ਕੋਈ ਵੀ ਕੰਮ ਕਰ ਲਓ, ਜੇ ਕਹਿੰਦੇ ਆਪਾਂ ਮੰਨ ਕੇ ਚੱਲੋ ਵੀ ਬੂਟਾ ਲਾ ਲਓ, ਇੱਕ ਦਰਖਤ ਲਾ ਲਓ, ਮੰਨ ਲਓ ਵੀ ਜਾਮਣ ਦਾ ਦਰਖਤ ਲਾ ਲਿਆ, ਉਹ ਤੁਹਾਨੂੰ ਤੀਜੇ ਚੌਥੇ ਸਾਲ ਫਲ ਦੇਣ ਲੱਗ ਜੂਗਾ। ਖੇਤੀ ਕਰਨ ਲੱਗ ਜਾਓ ਜਾਂ ਮੰਨ ਕੇ ਚੱਲੋ ਕੋਈ ਦੁਕਾਨ ਪਾ ਲਓ, ਉਹ ਵੀ ਤੁਹਾਨੂੰ ਦੋ ਤਿੰਨ ਸਾਲਾਂ ਦੇ ਵਿੱਚ ਦੱਸੂਗੀ। ਮੈਂ ਇਸ ਕੰਮ ਦੇ ਵਿੱਚ ਦੋ ਹਜ਼ਾਰ ਵੀਹ ਇੱਕੀ ਦਾ ਆਇਆ ਵਾਂ, ਮੈਨੂੰ ਇਸ ਚੀਜ਼ ਨੇ ਬਹੁਤ ਵਧੀਆ ਬੈਨੀਫਿਟ ਦਿੱਤਾ। ਚਲੋ ਵਿੱਚ ਵੀ ਕਹਿੰਦੇ ਤੇਰੇ ਵੀਡੀਓ ਪਾਉਣ ਦਾ ਕੰਮ ਲੋਟ ਆ ਗਿਆ, ਲੋਟ ਆਇਆ ਨਹੀਂ ਬਾਈ ਜੀ, ਕੀਤਾ ਗੇੜੇ ਖਾਦੇ ਆ, ਮਿਹਨਤ ਕੀਤੀ ਆ। ਪਰ ਇੱਕ ਗੱਲ ਮੈਂ ਦਾਅਵਾ ਕਰਦਾ ਵੀ ਚਲੋ ਵੀਡੀਓ ਪਾਉਣ ਲੱਗ ਕੇ ਪੈਸਾ ਬਣੀ ਜਾਂਦਾ, ਤੇ ਉਹਦੇ ਨਾਲ ਯਾਰ ਆਪਾਂ ਇਹ ਆਪਦਾ ਕਿੱਤਾ ਹੀ ਛੱਡ ਦਈਏ। ਇਕੱਲਾ ਪੈਸਾ ਮੁੱਕ ਨਹੀਂ ਹੁੰਦਾ, ਜੋ ਜਿਸ ਚੀਜ਼ ਨੇ ਆਪਾਂ ਨੂੰ ਇਸ ਲੈਵਲ 'ਤੇ ਲੈ ਕੇ ਗਈ ਆ, ਜੇ ਆਪਾਂ ਉਹ ਕੰਮ ਹੀ ਛੱਡ ਦਈਏ, ਜੇ ਮਾਂ ਪਿਓ ਨੇ ਆਪਾਂ ਨੂੰ ਪੜ੍ਹਾ ਕੇ ਮੰਨ ਕੇ ਚਲੋ ਨੌਕਰੀ 'ਤੇ ਲਾਤਾ, ਆਪਾਂ ਰਹਿਣ ਲੱਗ ਜਾਈਏ ਸ਼ਹਿਰ ਜਾ ਕੇ, ਤੇ ਮਾਂ ਪਿਓ ਆਪਣੇ ਹੁਣ ਮਨੁੱਖਤਾ ਦੀ ਸੇਵਾ ਦੇ ਵਿੱਚ, ਉਹ ਵੀ ਗੱਲ ਦਾ ਫਾਇਦਾ ਨਹੀਂ ਕੋਈ। ਸੋ ਇਸ ਚੀਜ਼ ਨੇ ਪਸ਼ੂਆਂ ਨੇ ਆਪਾਂ ਤੇ ਇਹਨਾਂ ਦੇ ਪੈਰੀ ਹੱਥ ਲਾਉਂਦੇ ਆ। ਵਿੱਚ ਵੀਰ ਕਹਿੰਦਾ ਯਾਰ ਇਹ ਕੱਟਿਆਂ ਵਾਲਾ ਫੰਡਰਾਂ ਦਾ ਕੰਮ, ਉਹ ਦੁੱਧ ਵਾਲੇ ਪਸ਼ੂ ਦਾ ਪੱਠੇ ਬਈ ਹਰੇਕ ਹੀ ਪਾ ਲੈਂਦਾ, ਇਹਨਾਂ ਫੰਡਰਾਂ ਨੂੰ ਕੌਣ ਪਾਊਗਾ? ਸੋ ਗੁੱਜਰ ਵੀਰ ਪਸ਼ੂ ਰੱਖਦੇ ਆ, ਕਦੇ ਗੱਲ ਨੋਟ ਕਰਿਓ ਵੀ ਇਹ ਕਦੇ ਖੁਦਕੁਸ਼ੀ ਕਰਦੇ ਦੇਖੇ ਆ ਵੀ ਕੋਈ ਗੁੱਜਰ ਖੁਦਕੁਸ਼ੀ ਕਰ ਗਿਆ? ਵੀ ਪੈ ਆਪਾਂ ਜੱਟ ਜ਼ਿਮੀਂਦਾਰ ਕਿਉਂ ਇਸ ਗੱਲਾਂ ਤੋਂ ਪਾਸੇ ਹਟ ਗਏ? ਆਪਣਾ ਖੇਤੀਬਾੜੀ ਦੇ ਪਸ਼ੂ ਪਾਲਣ ਬਾਈ ਜੀ ਕਿੱਤਾ, ਇਸ ਗੱਲਾਂ ਤੋਂ ਪਿੱਛੇ ਹਟਾਂਗੇ ਤਾਂ ਆਪਾਂ ਘਾਟਾ ਖਾਵਾਂਗੇ। ਜਦੋਂ ਜੱਟਾਂ ਦੇ ਪਿੰਡਾਂ ਦੇ ਵਿੱਚ ਚਲੋ ਜ਼ਮੀਨ ਵਿਕ ਜਾਂਦੀ, ਹੌਲੀ ਹੌਲੀ ਪਸ਼ੂ ਨਿਕਲ ਜਾਂਦੇ ਆ, ਤਾਂ ਡੋਲੂ ਹੱਥ 'ਚ ਆ ਜਾਂਦਾ, ਹੌਲੀ ਹੌਲੀ ਫਿਰ ਉਹ ਬੰਦਾ ਪਿੰਡ ਵੀ ਛੱਡ ਜਾਂਦਾ। ਸੋ ਗੱਲ ਆਪਾਂ ਕਿਸੇ ਨੂੰ ਲਾ ਕੇ ਨਹੀਂ ਕਰਦੇ, ਆਪਾਂ ਇਸ ਕਿੱਤੇ ਤੋਂ ਜਦੋਂ ਪਿੱਛੇ ਹਟਦੇ ਆ ਨਾ, ਆਪਾਂ ਹਟ ਜਾਂਦੇ ਇਸ ਚੀਜ਼ ਤੋਂ ਪਿੱਛੇ, ਤਾਂ ਆਪਾਂ ਨੂੰ ਆਪ ਹੀ ਮੋਹ ਟੁੱਟ ਜਾਂਦਾ ਗਾ। ਜਿਵੇਂ ਕਹਿੰਦੇ ਵੀ ਹੁਣ ਮੋਹ ਨਹੀਂ ਲੱਗਦਾ ਆਪਣਾ, ਇਹ ਕੰਮ ਹੈ ਇੱਕ ਆਪਣਾ, ਕੰਮ ਦੇ ਨਾਲ ਜੀਅ ਲੱਗਿਆ ਵਾ। ਕੋਈ ਵੀ ਕੰਮ ਆਪਾਂ ਜੇ ਆਪਾਂ ਕਹੀਏ ਵੀ ਪੈਸਾ ਪੈਸਾ ਹਰ ਇੱਕ ਚੀਜ਼ ਜ਼ਰੂਰੀ ਹੁੰਦਾ, ਬੰਦੇ ਦਾ ਮਨ ਹੋਣਾ ਚਾਹੀਦਾ ਵੀ ਕਿੱਤਾ ਆਪਾਂ ਕਰਨਾ ਕੀ ਆ। ਸੋ ਇਕੱਲੇ ਪਸ਼ੂਆਂ ਦੇ ਕਿੱਤਾ ਨਹੀਂ, ਜੋ ਵੀ ਕਿੱਤਾ ਤੁਸੀਂ ਕਰਦੇ ਪਏ ਆ ਯਾਰ, ਜੋ ਤੁਹਾਡਾ ਮਨ ਆ, ਕੋਈ ਵੀ ਤੁਸੀਂ ਫਾਰਮਿੰਗ ਕਰਦੇ ਆ, ਹੁਣ ਮਸ਼ੀਨਰੀ ਦਾ ਯੁੱਗ ਆ, ਕੋਈ ਵੀ ਮਸ਼ੀਨਰੀ ਮਸਾਇਲ ਵਗੈਰਾ, ਉਹਨੂੰ ਸ਼ੌਂਕ ਹੈ ਇਹ ਚੀਜ਼ਾਂ ਦਾ ਨਾ। ਚਲੋ ਬੈਨੀ ਵਿੱਚ ਵੀਰ ਕਹਿੰਦੇ ਬਚਦਾ ਕੀ ਇਹਨਾਂ ਦੇ ਵਿੱਚ, ਬਚਦਾ ਕਹਿੰਦੇ ਕੀ ਆ ਵੀ ਕਿ ਲੋਕ ਕਹਿੰਦੇ ਖੇਤੀ ਦੇ ਵਿੱਚੋਂ ਆਪਣਾ ਤੂੜੀ ਬਚ ਜਾਂਦੀ ਆ ਤੇ ਮੱਝਾਂ 'ਚ ਰੂੜੀ ਬਚ ਜਾਂਦੀ ਆ, ਰੂੜੀ ਜਾ ਕੇ ਕਹਿੰਦੇ ਖੇਤ 'ਚ ਪਾ ਦਿੰਦੇ ਆ। ਜਿਹੜੇ ਖੇਤੀ ਕਰ ਕਰ ਹੀ ਆਪਾਂ ਮੰਨ ਕੇ ਚੱਲੋ ਵੀ ਆਹ ਕੁਛ ਬਣਾ ਲਿਆ, ਅੱਜ ਗੱਡੀਆਂ 'ਤੇ ਘੁੰਮਦੇ ਆ ਯਾਰ। ਤੇ ਪੁਰਾਣੇ ਬਜ਼ੁਰਗ ਆਪਣੇ ਖੇਤੀ ਤੇ ਪਸ਼ੂ ਹੀ ਪਾਲਦੇ ਸੀਗੇ, ਆਪਾਂ ਉਹੀ ਚੀਜ਼ ਛੱਡ ਕੇ ਅੱਜ ਕਹਿਣ ਲੱਗੇ ਮਾੜਾ ਹੋ ਗਿਆ। ਨਕਲੀ ਦੁੱਧ ਕਹਿੰਦੇ ਆ ਵੀ ਜੇ ਘਰੇ ਮੱਝਾਂ ਹੋਣਗੀਆਂ, ਆਖਣੀਆਂ ਪੰਜ ਮੱਝਾਂ ਰੱਖੀਆਂ ਵੀਆਂ, ਚੱਲ ਇੱਕ ਦੋ ਵਿੱਚੋਂ ਵੇਚ ਵੀ ਦੇਵਾਂਗੇ, ਫੇਰ ਹੀ ਦੁੱਧ ਪੀਊਗਾ ਖੁੱਲ੍ਹਾ ਕਿ ਨਹੀਂ। ਚਲੋ ਪਸ਼ੂ ਰੱਖੋ। ਹੁਣ ਮੰਨ ਕੇ ਚਲੋ ਮੇਰੇ ਘਰੇ ਅੱਜ ਪੂਰੀਆਂ ਅਠੱਤੀ ਕੱਟੀਆਂ ਹਾਜ਼ਰ ਆ ਵਿਕਰੀ ਵਾਲੀਆਂ, ਅਠੱਤੀ ਕੱਟੀਆਂ ਅੱਜ ਦੇ ਘਰੇ ਖੜੀਆਂ। ਅੱਜ ਦਾ ਟਾਈਮ ਜਿਵੇਂ ਰੇਟ ਸ਼ੁਰੂ ਹੁੰਦਾ ਪੰਦਰਾਂ ਸਤਾਰਾਂ ਹਜ਼ਾਰ ਤੋਂ, ਦੋ ਨੰਬਰ 'ਤੇ ਪੰਦਰਾਂ ਹਜ਼ਾਰ ਵਾਲੀ ਆਹ ਸੋਲਾਂ ਸਤਾਰਾਂ ਹਜ਼ਾਰ ਦੀ ਕੱਟੀ ਆ ਗਈ ਨਾ। ਕੋਈ ਇੱਕ ਡੈਮੋ ਆ ਵਿੱਚ ਵੀਰ ਆ ਕੇ ਕੋਈ ਰਹੀ ਕੱਟੀ ਇਹਨੇ ਦੀ।
ਕੋਲੇ ਆ ਕੇ ਦੇਖੋ, ਵਿਜ਼ਿਟ ਕਰੋ, ਗੱਲ ਤੁਹਾਡੇ ਪੱਲੇ ਪਊਗੀ। ਹਰ ਇੱਕ ਪ੍ਰਕਾਰ ਦਾ ਰੇਟ ਆ, ਪੰਦਰਾਂ ਹਜ਼ਾਰ ਤੋਂ ਲੈ ਕੇ ਬਵੰਜਾ ਹਜ਼ਾਰ ਤੱਕ ਦਾ ਰੇਟ ਆ। ਜਿਵੇਂ ਜੇਕਰ ਤੁਸੀਂ ਕਹਿੰਦੇ ਹੋ ਡੇਅਰੀ ਫਾਰਮ ਕਰਨਾ ਤੀਹ ਚਾਲੀ, ਆਹ ਦੇਖੋ ਆਪਣੀ ਖੇਲ ਬਣਾਈ ਵੀ ਆ। ਆ ਪੰਜਵੇਂ ਸੱਤ ਦਿਨ ਕਰਾਹ ਵੀ ਪਾ ਲਈਦਾ ਹਨਾ, ਰੇਤਾ ਵਗੈਰਾ ਸਿੱਟਣ ਵਾਲਾ ਥੋੜ੍ਹਾ, ਹੁਣ ਥੋੜ੍ਹਾ ਮੌਸਮ ਸਿੱਲਾ ਚੱਲਦਾ ਕਰਕੇ ਮੇਰੇ ਹਿਸਾਬ ਨਾਲ ਕੋਈ ਔਖਾ ਨਹੀਂ। ਆ ਦੋ ਬੰਦੇ ਰੱਖੇ ਵੇ ਆ ਤੇ ਚੱਲ ਖੇਤੀ ਨਾਲ ਨਹੀਂ, ਵੈਸੇ ਇਕੱਲਾ ਬੰਦਾ ਵੀ ਸਾਰ ਦਿੰਦਾ। ਚਾਰ ਪਾ ਲਓ ਤੇ ਨਾਲ ਸੰਨੀ ਵਗੈਰਾ ਕਰੋ, ਜ਼ਰੂਰੀ ਆ। ਆਪਾਂ ਸੰਨੀ ਵਗੈਰਾ ਵੀ ਕਰਦੇ ਆ, ਨੀਰਾ ਵਗੈਰਾ ਭਰ ਕੇ ਕਿਰਾ ਸਟੋਰ ਕਰਕੇ ਰੱਖ ਲਓ। ਹੁਣ ਤਾਂ ਅਚਾਰ ਵੀ ਸਟੋਰ ਹੋ ਜਾਂਦਾ ਹਨਾ। ਸੋ ਆਪਾਂ ਵਪਾਰ ਕਰਦੇ ਆ ਚੀਜ਼ਾਂ ਦਾ। ਇੱਦਾਂ ਦੀਆਂ ਝੋਟੀਆਂ ਤੁਸੀਂ ਲੈ ਕੇ ਜਾਓਗੇ, ਤੁਹਾਡੀ ਕਿਸਮਤ 'ਤੇ ਡਿਪੈਂਡ ਆਓਗੇ, ਗੱਭਣ ਵੀ ਬਾਈ ਜੀ ਨਿਕਲ ਸਕਦੇ ਆ, ਕਿਉਂਕਿ ਮੇਰਾ ਸਾਹਣ ਵਿੱਚ ਹੁੰਦਾ ਆ ਬੂਰਾ ਕੱਟਾ ਥੋੜ੍ਹਾ ਟਾਈਮ ਇਹਨੇ ਵੀ ਜੰਪ ਦੇਣ ਲੱਗ ਗਿਆ ਨਾ ਹਨਾ। ਤੇ ਨੀਲੀ ਰਾਵੀ ਦਾ ਸਾਹਣ, ਹੁਣ ਸਾਉਣ ਦਾ ਮਹੀਨਾ ਆ ਗਿਆ, ਪਸ਼ੂ ਸ਼ੀਟ ਦੇ ਵਿੱਚ ਆਉਣਗੇ। ਆਪਣਾ ਲੰਡੇ ਦਾ ਬੱਚਾ ਇਹ ਕ੍ਰੋਸਿੰਗ ਲਈ ਉਪਲਬਧ ਆ, ਇਹ ਆਪਾਂ ਛੱਡ ਦਿਆ ਕਰਾਂਗੇ। ਤੇ ਕੱਟੀਆਂ ਲੈਣੀਆਂ ਤਾਂ ਤੁਸੀਂ ਇੱਥੇ ਵਿਜ਼ਿਟ ਕਰੋ। ਹੁਣ ਆਪਾਂ ਇੱਕ ਬੰਨ ਲਈਏ, ਦੋ ਬੰਨ ਲਈਏ, ਬਾਈ ਜੀ ਅਠੱਤੀ ਫਿਰਦੇ, ਕਿੰਨੇ ਕੁ ਰਸਤੇ ਪਾਲਾਂਗੇ ਆਪਾਂ, ਐਵੇਂ ਦੋ ਕੁ ਚੰਗੀਆਂ ਜਿਹੀਆਂ ਬੰਨ ਕੇ। ਇਹ ਤਾਂ ਮੈਂ ਵੇਚਣੀਆਂ ਨਹੀਂ, ਅੱਛਾ ਗ੍ਰਾਹਕ ਆਊਗਾ ਦੇਵਾਂਗੇ, ਚਾਹੇ ਸਾਡੇ ਕੰਨੀ ਸਾਈਕਲ 'ਤੇ ਆ ਜੇ, ਪੰਦਰਾਂ ਹਜ਼ਾਰ ਦਾ ਭਾਅ ਬਾਈ ਜੀ ਤਾਂ ਰੱਖਿਆ, ਚਾਹੇ ਕੋਈ ਫੋਰਚੂਨਰ 'ਤੇ ਆ ਜੇ। ਉਹ ਨਹੀਂ ਗੱਲ ਵੀ ਇਕੱਲੇ ਫੋਰਚੂਨਰ ਵਾਲੇ ਨੂੰ ਕੁਰਸੀ ਡਾਹ ਦਿਓ ਜੀ, ਚਾਹ ਪੀ ਲਾ, ਆ ਪਿਆ ਮੈਂਚ ਕੁਰਸੀ ਤੇ ਚਾਹ ਹਰ ਇੱਕ ਬੰਦੇ ਨੂੰ ਮਿਲੂਗੀ, ਮਿਲਦੀ ਵੀ ਆ ਤੇ ਮਿਲਦੀ ਵੀ ਰਹਿਣੀ ਆ। ਜਿਹਦਾ ਆਪਣੀ ਨੀਂਦ ਸਾਫ ਆ, ਪਸ਼ੂ ਰੱਖੇ ਹੋਏ ਆ, ਸਿਰਫ ਚਾਹ ਪਾਣੀ ਪਿਆਉਣ ਦੀ ਖਾਤਰ ਹੀ ਰੱਖੇ ਆ, ਪਸ਼ੂ ਰੱਖੇ ਹੋਏ ਆ, ਵਪਾਰ ਕਰਦੇ ਆ, ਕੋਈ ਘਰ ਦੀ ਨਹੀਂ, ਕਿਸੇ ਦੀ ਮਾਂ ਨਹੀਂ ਜਾਣਦਾ, ਕਿਸੇ ਦਾ ਪਿਓ ਨਹੀਂ ਜਾਣਦਾ। ਵਿਕਦੀ ਆ ਵਿਕੇ, ਨਹੀਂ ਵਿਕਦੀ ਚਾਹੇ ਇੱਕ ਨਾ ਵਿਕੇ, ਪ੍ਰਬੰਧ ਬਾਈ ਜੀ ਇਹਨਾਂ ਦਾ ਕਰੀ ਬੈਠੇ ਆ। ਜੇਕਰ ਤੁਸੀਂ ਚਾਹੁੰਦੇ ਦੋ ਚਾਰ ਕੱਟੀਆਂ ਤੁਹਾਡੇ ਕੋਲ ਹੈਗਾ, ਲੈ ਵੀ ਲਵਾਂਗੇ, ਕੋਈ ਚੱਕਰ ਨਹੀਂ, ਕਿਉਂਕਿ ਅਠੱਤੀ ਖੜੀਆਂ, ਪੰਜਾਹ ਕੁ ਤੱਕ ਦਾ ਆਪਣਾ ਪ੍ਰਬੰਧ ਹੈਗਾ ਗਾ, ਦਸ ਬਾਰਾਂ ਹੋਰ ਹੋ ਗਏ ਕੋਈ ਚੱਕਰ ਨਹੀਂ। ਬਾਕੀ ਇਹਦਾ ਸੋਨਾ ਐਫ ਡੀ ਇੱਕ ਤਰ੍ਹਾਂ ਦੀ ਵਾਧੀ ਪਈ ਆਪਣੀ ਇਹ ਜਮਾਂ ਸੋਨਾ ਜ਼ਮੀਨ 'ਤੇ ਕੱਟੀ ਬਾਈ ਜੀ ਵਾਧੀ ਹੈ ਕਿ ਮੈਂ ਵਾਧੀ ਦੇਖੀ ਆ, ਵਾਧੀ ਆ ਮੇਰੇ ਕੋਲੇ। ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ ਮੇਰਾ ਮੋਬਾਈਲ ਨੰਬਰ ਆ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ। ਜਿਹੜੀ ਗੱਲ ਮੈਂ ਦੁਬਾਰਾ ਰਿਪੀਟ ਫਿਰ ਕਰਦਾ, ਬਿਨਾਂ ਫੋਨ ਲਾਏ ਮੈਨੂੰ ਬੰਦਾ ਇਸ ਬਗਲ ਦੇ ਵਿੱਚ ਆ ਗਿਆ, ਕੱਟੀ ਨਹੀਂ ਹੈਗੀ, ਕੋਲੇ ਪੰਪ ਆ, ਟੈਂਕੀ ਫੁੱਲ ਕਰਾ ਦੂੰ ਤੁਹਾਡੀ ਬੈਸ। ਜੇਕਰ ਕੈਨੇਡਾ ਅਮਰੀਕਾ ਤੋਂ ਆ ਗਿਆ, ਇੱਕ ਪਾਸੇ ਟਿਕਟ ਦਾ ਖਰਚਾ ਮੈਂ ਦਊਂ, ਲੱਖ ਦੀ ਹੋਵੇ ਦੋ ਲੱਖ ਦੀ ਹੋਵੇ, ਕਿਉਂਕਿ ਬਾਈ ਜੀ ਕੱਟੀਆਂ ਆਪਾਂ ਮੁੱਕਣ ਦਿੰਦੇ ਹੀ ਨਹੀਂ। ਦੁਕਾਨ ਕਾਹਦੀ ਜਿੱਥੇ ਸਮਾਨ ਹੀ ਮੁੱਕ ਜੇ, ਉਹ ਕਰਿਆਨਾ ਸਟੋਰ ਆ, ਜਿੰਨੀ ਵਿੱਚ ਵੀ ਕਹਿੰਦੇ ਤੇ ਵਿਕਦੀਆਂ ਨਹੀਂ, ਜਿੰਨੀਆਂ ਕੁ ਵਿਕਦੀਆਂ ਉਹਨਾਂ ਕੁ ਫੇਰ ਪਾ ਦਿੰਦੇ ਆ। ਹੁਣ ਕਰਿਆਨਾ ਦੁਕਾਨ ਖੁੱਲ੍ਹ ਜਾਂਦੀ ਆ, ਲੇਸ ਤੋਂ ਲੈ ਕੇ ਗੁੜ ਦੇ ਗੱਟੇ ਤੀਕਰ ਬਾਈ ਜੀ ਸਮਾਨ ਰੱਖਣਾ ਪੈਂਦਾ ਹੈਗਾ। ਆਹ ਦੇਖੋ ਕੋਈ ਲੱਸੀ ਨਾ ਵੀ ਨਹੀਂ, ਕਿਸੇ ਨੂੰ ਚਾਰ ਦਿਨ ਹੋਏ ਆਏ ਨਹੀਂ, ਥੋੜ੍ਹੇ ਕਮਜ਼ੋਰ ਹੁੰਦੀਆਂ, ਜੀਆਂ ਦੀ ਗੋਲੀ ਵਗੈਰਾ ਹਾਈਟੈਕ ਇੰਜੈਕਸ਼ਨ ਵਗੈਰਾ ਇਹਨਾਂ ਦੇ ਮੈਂ ਲਾ ਦਿੰਦਾ ਹੁੰਦਾ ਹੈ ਨਾ। ਉਹ ਸਾਹਮਣੇ ਦੇਖੋ ਕੱਟੀਆਂ ਜਿਹਾ ਪੂਰੀਆਂ ਹੁੰਦੜ ਹੇਲ, ਇਹੋ ਜਿਹੀ ਝੋਟੀ ਤੁਸੀਂ ਲੈ ਲਓਗੇ, ਤਕਰੀਬਨ ਪੰਜ ਸੱਤ ਮਹੀਨੇ ਸਾਂਭ ਕੇ ਇਹਨਾਂ ਨੇ ਗੱਭਣ ਹੋ ਜਾਣਾ ਹੈ ਨਾ। ਸੋ ਦੇਖੋ ਕੱਟੀਆਂ ਪੂਸਾ ਵਗੈਰਾ। ਹੁਣ ਇਹ ਅਠੱਤੀ ਕੱਟੀਆਂ, ਕੋਈ ਤਾਂ ਬਾਈ ਜੀ ਇਹਨਾਂ ਚ ਐਮ ਉਨੱਤੀ ਦੀ ਵੀ ਹੋ ਸਕਦੀ ਹੈ, ਕੋਈ ਕੋਹੇ ਨੂਰ ਦੀ ਵੀ ਹੋ ਸਕਦੀ ਹੈ, ਕੋਈ ਬਿਰਲੇ ਦੀ ਵੀ ਹੋ ਸਕਦੀ ਹੈ, ਕੋਈ ਰੇਹੜੀ ਜੋੜੀ ਵਾਲੇ ਕੱਟੇ ਦੀ ਵੀ ਹੋ ਸਕਦੀ ਹੈ ਹਨਾ। ਆਹ ਨੀਲੀ ਰਾਵੀ ਦੇ ਵੀ ਆਪਣੇ ਕੋਲ ਦੋ ਖੜੀਆਂ ਅੱਜ। ਸੋ ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ, ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ ਮੇਰਾ ਮੋਬਾਈਲ ਨੰਬਰ ਆ। ਜਦ ਮਰਜ਼ੀ ਇੱਥੇ ਆਓ ਤੁਸੀਂ, ਕੱਟੀ ਤੁਹਾਨੂੰ ਦੇਖਣ ਨੂੰ ਬਾਈ ਜੀ ਮਿਲੂਗੀ, ਪਸੰਦ ਆਉਣੀ ਜਾਂ ਨਾ ਆਉਣੀ ਉਹ ਤੁਹਾਡੇ ਡਿਪੈਂਡ ਆ। ਵਿੱਚ ਵੀਰ ਕਹਿੰਦਾ ਬਈ ਅਸੀਂ ਰਿਕਾਰਡ ਵਾਲੀ ਲੈਣੀ ਆ, ਸੋ ਐਵੇਂ ਕੱਲੀ ਪਾਸੇ ਜੇ ਬੰਨ ਕੇ ਮੈਂ ਕਹਿੰਦਾ ਰਿਕਾਰਡ ਆ, ਉਹ ਕੋਈ ਮੈਟਰ ਨਹੀਂ ਕਰਦਾ। ਕੀ ਚਾਰ ਹਜ਼ਾਰ ਵੱਧ ਵੱਟ ਲਾਂਗੇ ਇੱਥੇ, ਉਹ ਖਾਣ ਜਾਂਦਾ ਦੋ ਰੋਟੀਆਂ ਹੀ ਹੁੰਦੀਆਂ, ਉਹ ਢੋਲ 'ਚ ਪੰਜਾਂ ਪਤਾ ਗਰਮੀ 'ਚ ਕੱਦੂ ਤੇ ਸਿਆਲ 'ਚ ਸਾਗ ਚੀਜ਼ਾਂ ਦੋ ਹੀ ਚੱਲਦੇ ਆ ਬਾਈ ਜੀ। ਐਵੇਂ ਗੱਪ ਜੇ ਮਾਰਾਂਗੇ ਮੁੜ ਕੇ ਤੇਜ਼ਾਬ ਹੀ ਬਣੂ ਜੇ ਬਾਹਰਲਾ ਖਾਣਾ ਖਾਵਾਂਗੇ। ਠੀਕ ਹੈ ਨਾ ਗੱਲ। ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਤੇ ਮੇਰੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ।